700 ਕਿਲੋਮੀਟਰ ਤੋਂ ਜ਼ਿਆਦਾ ਅਸੀਂ ਕੱਸੀਆਂ, ਨਹਿਰਾਂ, ਪਾਈਪਾਂ ਪਾਤੀਆਂ ਥੱਲੇ, ਹੈਂ, ਨਹਿਰਾਂ ਦਾ ਪਾਣੀ ਵੀ ਵਰਤ ਰਹੇ ਹਾਂ।
ਪਾਣੀ ਦੀ ਬੜੀ ਦਿੱਕਤ ਸੀ, ਸਾਡੇ ਪਾਣੀ ਵੈਸੇ ਵੀ ਹੇਠਾਂ ਚਲੇ ਗਏ, 700 ਵਾਲੇ ਪਾਣੀ ਤੇ ਬੋਰ ਕਰਨਾ ਪੈਂਦਾ ਸੀ, ਜੋ ਕੋਈ 4-5 ਲੱਖ ਰੁਪਏ ਖਰਚਾ ਆ ਜਾਂਦਾ ਸੀ। ਇਸ ਲਈ ਆਹ ਪੰਜਾਬ ਸਰਕਾਰ ਨੇ ਸਾਡੇ ਆਹ ਪੈਪ ਪਵਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੇ ਖੇਤਾਂ ਦੇ ਵਿੱਚ 40 ਸਾਲਾਂ ਬਾਅਦ ਅੱਜ ਪਾਣੀ ਆਉਣਾ ਜੀ। ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
14 ਲੱਖ ਟਿਊਬਵੈੱਲ ਹੈ ਸਾਡੇ, ਧਰਤੀ ਚੋਂ ਪਾਣੀ ਖਿੱਚੀ ਜਾਂਦੇ ਹਾਂ ਅਸੀਂ। ਉਹਨੂੰ ਘਟਾਉਣਾ ਹੈ, ਉਹਦੀ ਘਟਾਉਣ ਦੀ ਇੱਕੋ ਇੱਕ ਤਰੀਕਾ ਹੈ, ਜੇ ਪੰਜਾਬ ਆਪਣਾ ਪਾਣੀ ਵਰਤ ਲੇ। ਨਾਲੇ ਉਹ ਪਾਣੀ ਜਿਹੜਾ ਉਹ 'ਚ ਮਿਨਰਲਸ ਹੁੰਦੇ ਨੇ, ਨਾਲੇ ਟਿਊਬਵੈੱਲ ਰੁਕਣਗੇ, ਟਿਊਬਵੈੱਲ ਰੁਕਣਗੇ, ਥੱਲੋਂ ਧਰਤੀ ਦਾ ਪਾਣੀ ਉੱਪਰ ਆਊਗਾ।
ਕਿਸਾਨਾਂ ਦੇ ਭਲਾਈ ਲਈ ਵਚਨਬੱਧ ਪੰਜਾਬ ਸਰਕਾਰ।